NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਮੀਂਹਾਂ ਦੇ ਮੌਸਮ ਦੌਰਾਨ ਪਾਣੀ ਰਾਹੀਂ ਫੈਲਣ ਵਾਲੀਆਂ ਬਿਮਾਰੀਆਂ ਦੇ ਵੱਧ ਰਹੇ ਖਤਰੇ ਨੂੰ ਦੇਖਦਿਆਂ ਸਿਹਤ ਵਿਭਾਗ ਲੁਧਿਆਣਾ ਵੱਲੋਂ ਸਿਵਲ ਸਰਜਨ ਡਾਕਟਰ ਰਮਨਦੀਪ ਕੌਰ ਦੀ ਅਗਵਾਈ ਹੇਠ ਸਾਰੇ ਜ਼ਿਲ੍ਹੇ ਵਿੱਚ ਰੋਕਥਾਮ ਦੀਆਂ ਕਾਰਵਾਈਆਂ ਤੇਜ਼ ਕਰ ਦਿੱਤੀਆਂ ਗਈਆਂ ਹਨ। ਇਸ ਮੁਹਿੰਮ ਦੇ ਤਹਿਤ ਹਾਸ਼ੀਏ ਤੇ ਰਹਿੰਦੇ ਇਲਾਕਿਆਂ ਵਿੱਚ ਜਨਤਾ ਨੂੰ ਡਾਇਰੀਆ, ਟਾਈਫਾਈਡ, ਪੀਲੀਆ, ਕਾਲਰਾ ਅਤੇ ਗੈਸਟ੍ਰੋਐਂਟਰਾਈਟਸ ਵਰਗੀਆਂ ਬਿਮਾਰੀਆਂ ਬਾਰੇ ਜਾਣਕਾਰੀ ਦਿੱਤੀ ਗਈ। ਲੋਕਾਂ ਨੂੰ ਉਬਾਲਿਆ ਜਾਂ ਕਲੋਰੀਨ ਮਿਲਾਇਆ ਪਾਣੀ ਪੀਣ ਦੀ, ਸਾਫ਼ ਸਫਾਈ ਬਣਾਈ ਰੱਖਣ ਦੀ ਅਤੇ ਖੁੱਲ੍ਹਾ ਜਾਂ ਬਾਸੀ ਖਾਣਾ ਨਾ ਖਾਣ ਦੀ ਸਲਾਹ ਦਿੱਤੀ ਗਈ ਹੈ। ਜਾਗਰੂਕਤਾ ਦੇ ਨਾਲ ਨਾਲ ਕਲੋਰੀਨ ਦੀਆਂ ਗੋਲੀਆਂ ਅਤੇ ORS ਵੀ ਮੁਫਤ ਵੰਡਿਆ ਗਿਆ, ਤਾਂ ਜੋ ਲੋਕਾਂ ਨੂੰ ਸੁਰੱਖਿਅਤ ਪਾਣੀ ਅਤੇ ਡੀਹਾਈਡਰੇਸ਼ਨ ਤੋਂ ਬਚਾਅ ਲਈ ਜ਼ਰੂਰੀ ਸਹਾਇਤਾ ਮਿਲ ਸਕੇ। ਇਸ ਮੁਹਿੰਮ ਦੌਰਾਨ ਫਤਿਹਗੜ੍ਹ ਮੁਹੱਲਾ ਅਤੇ ਡਿਸਪੈਂਸਰੀ ਛਾਉਣੀ ਮੁਹੱਲਾ ਦਾ ਦੌਰਾ ਕੀਤਾ ਗਿਆ, ਜਿੱਥੇ ਟੀਮ ਨੇ ਲੋਕਾਂ ਨਾਲ ਗੱਲਬਾਤ ਕਰਕੇ ਮੌਕੇ ਦੀ ਸਥਿਤੀ ਨੂੰ ਸਮਝਿਆ ਤੇ ਸਿਹਤ ਸੰਬੰਧੀ ਜਾਣਕਾਰੀ ਦਿੱਤੀ। ਸਿਵਲ ਸਰਜਨ ਦਫ਼ਤਰ ਦੀ ਟੀਮ, ਜਿਸ ਦੀ ਅਗਵਾਈ ਜ਼ਿਲ੍ਹਾ ਮਹਾਮਾਰੀ ਵਿਗਿਆਨੀ ਡਾਕਟਰ ਰਮਨਪ੍ਰੀਤ IDSP ਨੇ ਕੀਤੀ, ਨੇ ਵਾਟਰ ਸੈਂਪਲਿੰਗ ਟੀਮ ਨਾਲ ਮਿਲ ਕੇ ਸਾਰਵਜਨਿਕ ਅਤੇ ਨਿੱਜੀ ਸਰੋਤਾਂ ਤੋਂ ਕਈ ਪਾਣੀ ਦੇ ਸੈਂਪਲ ਇਕੱਠੇ ਕੀਤੇ। ਇਹ ਸੈਂਪਲ ਲੈਬ ਵਿੱਚ ਜਾਂਚੇ ਜਾਣਗੇ ਅਤੇ ਜਿੱਥੇ ਲੋੜ ਹੋਵੇ ਉੱਥੇ ਤੁਰੰਤ ਕਾਰਵਾਈ ਵੀ ਕੀਤੀ ਜਾਵੇਗੀ। ਡਾਕਟਰ ਰਮਨਦੀਪ ਕੌਰ ਨੇ ਕਿਹਾ ਕਿ ਮੀਂਹਾਂ ਨਾਲ ਸਹੂਲਤ ਵੀ ਆਉਂਦੀ ਹੈ ਤੇ ਖਤਰਾ ਵੀ। ਸਾਡਾ ਵਿਭਾਗ ਲੋਕਾਂ ਤੱਕ ਪਹਿਲਾਂ ਹੀ ਪਹੁੰਚ ਕੇ ਬਿਮਾਰੀਆਂ ਤੋਂ ਬਚਾਅ ਲਈ ਕੰਮ ਕਰ ਰਿਹਾ ਹੈ। ਰੋਕਥਾਮ, ਪਾਣੀ ਦੀ ਸੁਰੱਖਿਆ ਅਤੇ ਲੋਕਾਂ ਦੀ ਭਾਗੀਦਾਰੀ ਇਸ ਲੜਾਈ ਦੇ ਲਈ ਅਹਿਮ ਹਨ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਸਾਵਧਾਨ ਰਹਿਣ, ਕਲੋਰੀਨ ਵਾਲਾ ਜਾਂ ਉਬਲਿਆ ਪਾਣੀ ਦੀ ਵਰਤਣ ਅਤੇ ਡਾਇਰੀਆ ਜਾਂ ਉਲਟੀ ਆਦਿ ਲੱਛਣ ਹੋਣ ਤੇ ਤੁਰੰਤ ਨਜ਼ਦੀਕੀ ਸਿਹਤ ਕੇਂਦਰ ਨਾਲ ਸੰਪਰਕ ਕਰਨ।